ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਕੋਸ਼ਾ ਅਧਿਐਕਸ਼ ਨੇ ਕਿਹਾ ਕਿ ਦਿੱਲੀ ਵਿੱਚ ਜੋ ਬੰਬਲਾਸਟ ਹੋਇਆ ਹੈ ਉਹ ਨਿੰਦਣੀ ਹੈ ਇਸ ਦਾ ਬਦਲਾ ਜ਼ਰੂਰ ਲਿਆ ਜਾਊਗਾ ਉਹਨਾਂ ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਇਸਤगित ਕੀਤਾ ਗਿਆ ਹੈ ਹਜੇ ਬੰਦ ਨਹੀਂ ਹੋਇਆ ਇਸ ਮੌਕੇ ਤੇ ਉਹਨਾਂ ਨੇ ਪੱਤਰਕਾਰਾਂ ਨਾਲ ਕਈ ਵਿਚਾਰ ਸਾਂਝੇ ਕੀਤੇ ਤੁਸੀਂ ਵੀ ਸੁਣੋ ਪੂਰੀ ਰਿਪੋਰਟ ਦੇਖੋ ਬਹੁਤ ਹੀ ਬਾੜਾ ਹੋਇਆ ਕਿਉਂਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਕੋਲ ਬੰਬ ਫਟਿਆ ਉਹ ਆਪਾਂ ਸਾਰੇ ਜਾਣਦੇ ਆਂ ਔਰ ਕੁਝ ਭਰਾਵਾਂ ਦੀ ਉਹਦੇ ਵਿੱਚ ਜਾਨ ਗਈ ਜਦੋਂ ਕੋਈ ਘਰੋਂ ਨਿਕਲਦਾ ਹੈ ਤੇ ਉਹ ਸੋਚ ਕੇ ਨਿਕਲਦਾ ਹੈ ਵੀ ਮੈਂ ਦੁਬਾਰਾ ਘਰ ਆਣਾ ਹੈ ਉਹਨਾਂ ਦੇ ਬੱਚੇ ਉਡੀਕਦੇ ਹੁੰਦੇ ਨੇ ਮਾਤਾ ਪਿਤਾ ਉਡੀਕਦੇ ਹੁੰਦੇ ਨੇ ਔਰ ਕੁਝ ਦੇਸ਼ ਦੇ ਗਦਾਰਾਂ ਦੀ ਵਜ੍ਹਾ ਕਰਕੇ ਜਿਸ ਤਰੀਕੇ ਨਾਲ ਬੰਬ ਬਲਾਸਟ ਹੋਇਆ ਆਪਾਂ ਸਾਰੇ ਜਾਣਿਆ ਬਹੁਤ ਹੀ ਮਾੜੀ ਘਟਨਾ ਹੋਈ ਐ ਅਸੀਂ ਉਸ ਚੀਜ਼ ਦੀ ਨਿੰਦਾ ਕਰਨੇ ਔਰ ਜਿਸ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਕੱਲ ਕਿਹਾ ਕਿ ਜਿਹੜੇ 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 ਲੋਕ ਮਰੇ ਨੇ ਦਿੱਲੀ ਦੇ ਬੰਬ ਕਾਰਡ ਦੇ ਵਿੱਚ ਉਹਦਾ ਬਦਲਾ ਲਿਆ ਜਾਏਗਾ ਜਿਸ ਤਰੀਕੇ ਦੇ ਨਾਲ ਪਹਿਲੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਹਿਲਗਾਮ ਦੇ ਵਿੱਚ ਵੀ ਜਿਹੜਾ ਹਮਲਾ ਹੋਇਆ ਸੀ ਉਹਨਾਂ ਨੇ ਕਿਹਾ ਸੀ ਬਦਲਾ ਲਿਆ ਜਾਏਗਾ। ਔਰ ਉਹਨਾਂ ਨੇ ਕੱਲ ਦੁਬਾਰਾ ਫਿਰ ਇਹ ਨਹੀਂ ਗੱਲ ਕਹੀ ਹੈ ਕਿ ਜਿਹੜੇ ਲੋਕਾਂ ਨੇ ਹਮਲਾ ਕੀਤਾ ਹੈ, ਜਿਨ੍ਹਾਂ ਨੇ ਬੰਬਲਾਸ਼ ਕੀਤਾ ਹੈ ਉਹਨਾਂ ਲੋਕਾਂ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਇਸ ਬੰਬ ਕਾਂਡ ਦੀ ਤਹਿ ਤੱਕ ਪਹੁੰਚਿਆ ਜਾਏਗਾ। ਕਿੱਦੀ ਸ਼ਹਿਰ ਦੇ ਹੋਇਆ ਕੌਣ ਲੋਕ ਨੇ ਜਿਹਨਾਂ ਜਿਹੜੇ ਇਹਨਾਂ ਦੇ ਪਿੱਛੇ ਨੇ ਔਰ ਸਾਨੂੰ ਮਾਣ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਜੇ ਉਹਨਾਂ ਨੇ ਕਿਹਾ ਤੇ ਉਹ ਕਰਕੇ ਦਿਖਾਣਗੇ ਜਿਸ ਤਰੀਕੇ ਨਾਲ ਉਹਨਾਂ ਨੇ ਪਹਿਲਾਂ ਪਾਕਿਸਤਾਨ ਨੂੰ ਤੋੜ ਚ ਟਟਾਈ ਆਪਾਂ ਸਾਰੇ ਜਾਣਦੇ ਆ 24 ਘੰਟਿਆਂ ਦੇ ਵਿੱਚ ਪਾਕਿਸਤਾਨ ਦੇ ਹਰ ਅੱਡੇ ਨੂੰ ਤਬਾਹ ਕਰਕੇ ਰੱਖਤਾ ਉਹਨਾਂ ਨੇ ਔਰ ਸਾਰੀਆਂ ਕੰਟਰੀਆਂ ਦੇ ਵਿੱਚ ਪਾਕਿਸਤਾਨ ਹਾਹਾਕਾਰ ਕਰ ਰਿਆ ਸੀ ਕਿ ਸਾਨੂੰ ਬਚਾਓ ਹਿੰਦੁਸਤਾਨ ਤੋਂ ਤੇ ਹਿੰਦੁਸਤਾਨ ਨੇ ਰਹਿਮ ਖਾਦਾ ਵੀ ਠੀਕ ਹੈ ਵੀ ਜੋ ਇਹਨਾਂ ਨੇ ਕੀਤਾ ਅਸੀਂ ਉਹ ਉਹਦਾ ਇਹਨਾਂ ਨੂੰ ਉਨੀ ਕੋ ਸਜ਼ਾ ਮਿਲ ਗਈ ਹੈ ਤਾਂ ਉਹ ਵਾਰਨਿੰਗ ਦਿੱਤੀ ਵੀ ਦੁਬਾਰਾ ਸਾਡੇ ਦੇਸ਼ ਤੇ ਐਸਾ ਹਮਲਾ ਨਹੀਂ ਹੋਣਾ ਚਾਹੀਦਾ ਔਰ ਇਹ ਦੁਬਾਰਾ ਹਮਲਾ ਜਿਹੜਾ ਹੋਇਆ ਹੈ ਇਹ ਸਾਡੀਆਂ ਏਜੰਸੀਆਂ ਜਿਹੜੀਆਂ ਨੇ ਉਹਦੀ ਤਹਿ ਤੱਕ ਜਾ ਰਹੀਆਂ ਨੇ ਜੇ ਉਹਦੇ ਵਿੱਚ ਪਾਕਿਸਤਾਨ ਦਾ ਕੁਝ ਵੀ ਨਜ਼ਰ ਆਇਆ ਤੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿ ਰਿਆਂ ਚੈਲੰਜ ਨਾਲ ਕਹਿ ਰਿਆਂ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਸ ਚੀਜ਼ ਦਾ ਬਦਲਾ ਲੈਣਗੇ ਔਰ ਪਹਿਲੋਂ ਤੇ ਪਾਕਿਸਤਾਨ ਨੇ ਜਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਬਚਾ ਲਿਆ ਮਿੰਤਾ ਕਰਕੇ ਹੁਣੇ ਬਖਸ਼ਿਆ ਨਹੀਂ ਜਾਏਗਾ ਸਰ ਆਪਰੇਸ਼ਨ ਸੰਦੂਰ ਵੀ ਚਲਾਇਆ ਸੀ ਆਪਰੇਸ਼ਨ ਸੰਦੂਰ ਚਲਾਇਆ ਸੀ ਆਪਰੇਸ਼ਨ ਸੰਦੂਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜੋ ਪਾਕਿਸਤਾਨ ਦਾ ਹਾਲ ਹੋਇਆ ਸੀ ਅਬ ਸਾਰੇ ਜਾਣਦੇ ਆ ਔਰ ਉਸ ਤੋਂ ਮਾੜਾ ਹਾਲ ਕੌਣ ਹੋਏਗਾ ਆਪਰੇਸ਼ਨ ਸੰਦੂਰ ਜਾਰੀ ਆਪਰੇਸ਼ਨ ਸੰਦੂਰ ਜਾਰੀ ਹੈ ਆਪਰੇਸ਼ਨ ਸੰਦੂਰ ਜਾਰੀ ਰਹੇਗਾ ਜਿੰਨੇ ਦਿਨ ਤੱਕ ਐਸੇ ਹਮਲੇ ਹੋਣਗੇ ਜਿਹੜੇ ਲੋਕਾਂ ਨੇ ਹਮਲਾ ਕੀਤਾ ਹੈ ਜਾਂ ਜਿਹੜੇ ਲੋਕਾਂ ਨੇ ਕਰਵਾਇਆ ਹੈ ਜਿੰਨੇ ਦਿਨ ਤੱਕ ਕੋਨੋ ਤੋਂ ਬਦਲਾ ਨਹੀਂ ਲਿਆ ਜਾਏਗਾ ਉਹਨਾਂ ਨੂੰ ਖਤਮ ਨਹੀਂ ਕੀਤਾ ਜਾਏਗਾ ਆਪਰੇਸ਼ਨ ਸੰਦੂਰ ਇੱਦਾਂ ਹੀ ਚਾਲੂ ਰਹੇਗਾ ਰਾਜਾ ਗੁਰਿੰਦੇ ਦੇ ਬਿਆਨ ਨੂੰ ਕਿੱਦਾਂ ਦੇਖਦੇ ਹੋ ਜੋ ਐਸਪੀਐਸਸੀ ਕਮਿਸ਼ਨ ਨੇ ਇੱਕ ਸੰਗਿਆਨ ਲਿਆ ਹੈ ਉਹਨਾਂ ਨੇ ਕੀ ਕੀ ਜਿੰਨਾਂ ਦੀ ਗ੍ਰਿਫਤਾਰੀ ਹੋਈ ਉਹਨਾਂ ਦਾ ਕੱਚਾ ਦੇਖੋ ਰਾਜਾ ਵਡਿੰਗ ਦੇ ਬਾਰੇ ਬਾਰੇ ਗੱਲ ਕਰਨਾ ਮੇਰੇ ਤੋਂ ਸਮਝ ਤੋਂ ਗੱਲ ਬਾਅਦ ਹੈ ਜਿਸ ਤਰੀਕੇ ਦੇ ਨਾਲ ਇੱਕ ਸਮਾਜ ਦੇ ਬਾਰੇ ਉਹਨੇ ਗੱਲ ਕੀਤੀ ਹੈ ਜਿਸ ਤਰੀਕੇ ਦੇ ਨਾਲ ਰਾਜਾ ਵਡਿੰਗ ਬੋਲਿਆ ਸੀ ਉੱਥੇ ਮੈਂ ਉਹ ਗੱਲ ਦੁਹਰਾ ਨਹੀਂ ਸਕਦਾ ਮੇਰੀ ਜਮੀਰ ਨਹੀਂ ਲੋ ਕਰਦੀ ਕਿ ਮੈਂ ਉਸ ਭਾਸ਼ਾ ਦਾ ਇਸਤੇਮਾਲ ਕਰਾਂ ਜੋ ਰਾਜਾ ਵਡਿੰਗ ਨੇ ਕੀਤਾ ਔਰ ਰਾਜਾ ਵਡਿੰਗ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਰਾਜਾ ਵਡਿੰਗ ਵਰਗੇ ਬੰਦਿਆਂ ਤੇ ਜਿੰਨੀਦਰ ਸਖਤ ਕਾਰਵਾਈ ਨਹੀਂ ਹੋਏਗੇ ਸਲਾਖਾਂ ਦੇ ਪਿੱਛੇ ਨਹੀਂ ਜਾਣਗੇ ਇਹ ਇਦਾਂ ਹੀ ਗਲਤ ਬੋਲ ਕੇ ਲੋਕਾਂ ਦੀ ਪਾਵਨਾਂ ਨਾਲ ਖੇਡਣਗੇ ਲੋਕਾਂ ਨੂੰ ਇਸੇ ਤਰੀਕੇ ਨਾਲ ਜਲੀਲ ਕਰਨਗੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਸਮਾਜ ਨੂੰ ਦੇ ਉੱਪਰ ਗੱਲ ਕੀਤੀ ਹੈ ਇਹ ਬਿਲਕੁਲ ਨਿੰਦਨੀ ਹੈ ਇਹ ਕੋਈ ਵੀ ਦੇਸ਼ ਦਾ ਬੰਦਾ ਇਹ برداشت ਨਹੀਂ ਕਰੇਗਾ ਰਾਜਾ ਵਡਿੰਗ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਸ ਲੱਖਾਂ ਦੇ ਪਿੱਛੇ ਜਾਣਾ ਚਾਹੀਦਾ ਹੈ ਔਰ ਮੈਂ ਤੇ ਕਾਂਗਰਸ ਦੇ ਇਹਨਾਂ ਦੇ ਉਹਨੂੰ ਜਿਹੜੇ ਇਹਦੇ ਬੈਠੇ ਨੇ ਮਾ ਪਿਓ ਪੱਪੂ ਜਿਹੜਾ ਬੈਠਾ ਹੈ ਮੈਂ ਉਹਨੂੰ ਵੀ ਕਹਿਣਾ ਚਾਹਨਾ ਕਿ ਐਸੇ ਆਦਮੀ ਨੂੰ ਜਲਦੀ ਤੋਂ ਜਲਦੀ ਇਹਦੀ ਪ੍ਰਧਾਨ ਵਿਧਾਨ ਨੂੰ ਲਾਣਾ ਚਾਹੀਦਾ ਹੈ ਇਹਨੂੰ ਕਾਂਗਰਸ ਵਿੱਚੋਂ ਬਿਲਕੁਲ ਕੱਢਣਾ ਚਾਹੀਦਾ ਹੈ ਕਿਉਂਕਿ ਕਾਂਗਰਸ ਦੇ ਵਿੱਚ ਰਹਿ ਕੇ ਕਾਂਗਰਸ ਦਾ ਫਾਇਦਾ ਠਾਕੇ ਜਿਸ ਤਰੀਕੇ ਦੇ ਨਾਲ ਇਹਨੇ ਗੱਲਾਂ ਕੀਤੀਆਂ ਨੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਆ ਰਹੀਆਂ ਸਾਰੀਆਂ ਗੱਲਾਂ ਬਾਤ ਇਹ ਕਾਂਗਰਸ ਨੂੰ ਸਮਝ ਆ ਗਈ ਹੈ ਵੀ ਰਾਜਾ ਵੜਿੰਗ ਸਹੀ ਮੈਨਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਤੋਂ ਡਰਦਾ ਹੈ। ਭਗਵੰਤ ਮਾਨ ਤੋਂ ਡਰਦਾ ਹੈ ਕਿਉਂਕਿ ਹਰ ਫਾਈਲਾਂ ਉਹਦੇ ਕੋਲ ਨੇ। ਉਹਨਾਂ ਨੂੰ ਪਤਾ ਸੀ ਵੀ ਉਹਦੇ ਤਰਨਦਰਨ ਦੇ ਵਿੱਚ ਜਿਹੜੀ ਕਾਂਗਰਸ ਦੀ ਪੋਜੀਸ਼ਨ ਕੁਛ ਅੱਪ ਜਾ ਰਹੀ ਹੈ। ਤੇ ਉਹਨਾਂ ਰਾਜਾ ਵੜਿੰਗ ਨੂੰ ਭੇਜ ਕੇ ਜਿਸ ਤਰੀਕੇ ਦੇ ਨਾਲ ਭਾਸ਼ਣ ਦਿੱਤਾ ਕਾਂਗਰਸ ਜ਼ੀਰੋ ਹੋ ਗਈ। ਔਰ ਸਭ ਤੋਂ ਵੱਡੀ ਗੱਲ ਇੱਕ ਹੋਰ ਇੱਕ ਆਪਣੇ ਕੈਂਡੀਡੇਟ ਨੂੰ ਉਹ ਕਿਸੇ ਪਿੰਡ 'ਚ ਗਿਆ ਹੈ ਤੇ ਪਿੰਡ ਵਾਲੇ ਨੂੰ ਕਹਿ ਰਿਹਾ ਜੀ ਆਪਣੇ ਪਿੰਡ ਦਾ ਬਹਿਤੇ ਕਹਿੰਦਾ ਉਹਦੀ ਵੀ ਧਿਆਨ ਰੱਖਣਾ ਚਾਹੀਦਾ ਹੈ ਤੇ ਇਹਦੇ ਤੁਹਾਡੇ ਪਿੰਡ ਦਾ ਐਮਐਲ ਖੜਾ ਉਹ ਆਪਣੇ ਕੈਂਡੀਡੇਟ ਨੂੰ ਕੁੱਤਾ ਕਹਿ ਰਿਹਾ ਮੈਂ ਤਾਂ ਕਹਿੰਦਾ ਇਹ ਮੈਂਟਲ ਆਦਮੀ ਹੈ ਪਾਗਲ ਆਦਮੀ ਹੈ ਜਾਂ ਤੇ ਕੋਈ ਐਸਾ ਨਸ਼ਾ ਕਰਦਾ ਵੀ ਇਹਨੂੰ ਪਤਾ ਨਹੀਂ ਚੱਲਦਾ ਤੁਸੀਂ ਆਦੀ ਬੋਲੀ ਦੇਖ ਲਓ ਕਿਸ ਤਰੀਕੇ ਨਾਲ ਬੋਲਦਾ ਹੈ ਹੰਕਾਰਿਆ ਹੋਇਆ ਹੈ ਹੰਕਾਰ ਨਾਲ ਬੋਲਦਾ ਹੈ ਔਰ ਇਹਦਾ ਜਿਹੜਾ ਹੰਕਾਰ ਹੈ ਉਹ ਤੁਹਾਡੇ ਸਾਹਮਣੇ ਨੂੰ ਟੁੱਟੇਗਾ ਇਹਦਾ ਹੰਕਾਰ ਹੰਕਾਰ ਇਹਦਾ ਕਾਨੂੰਨ ਤੋੜੇਗਾ ਕਿਸੇ ਨੂੰ ਦੇਖੋ ਗੱਲ ਸੁਣੋ ਮਾਫੀ ਮੰਗ ਲਈ ਤੁਸੀਂ ਕਿਸੇ ਸਮਾਜ ਐਡੇ ਵੱਡੇ ਸਮਾਜ ਨੂੰ ਜਿਹੜਾ ਜਿਹੜਾ ਸਮਾਜ ਦੇ ਦੇ ਨਾਲ ਅੱਜ ਸਾਡਾ ਦੇਹ ਚੱਲ ਰਿਹਾ ਹੈ ਐਸੇ ਸਮਾਜ ਦੇ ਬਾਰੇ ਜੋ ਉਹਨਾਂ ਨੇ ਬੋਲਿਆ ਜਿਹੜੇ ਸਮਾਜ ਨੂੰ ਦੀਆਂ ਵੋਟਾਂ ਲੈ ਕੇ ਇਹ ਪ੍ਰਧਾਨ ਮੰਤਰੀ ਬਣਦੇ ਰਹੇ ਜਿਹੜੇ ਐਸੇ ਸਮਾਜ ਦੇ ਨਾਲ ਇਹਨਾਂ ਦੇ ਮੰਤਰੀ ਬਣਦੇ ਰਹੇ ਐਮਪੀ ਬਣਦੇ ਰਹੇ ਜੇ ਸਮਾਜ ਦੇ ਵੋਟਾਂ ਲੈ ਕੇ ਤੇ ਅੱਜ ਉਹ ਸਮਾਜ ਦੇ ਬਾਰੇ ਜੋ ਇਹਨੇ ਕਿਹਾ ਗਿਆ ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਉਹ ਗਲ ਦੁਹਰਾਣਾ ਨਹੀਂ ਜਾਂਦਾ ਮੇਰੀ ਜ਼ਮੀਰ ਨੇ ਲੋ ਕਰਦੀ ਲੁਧਿਆਣਾ ਦੇ ਐਮਪੀ ਨੇ ਕਿਸ ਤਰ੍ਹਾਂ ਦੇ ਦਿਓ ਕਿ ਇੰਨੇ ਵੱਡੇ ਮੈਂ ਤੇ ਇਹਦੇ ਕਾਂਗਰਸ ਦੇ ਹਾਈ ਕਮਾਂਡ ਨੂੰ ਇਹ ਗੱਲ ਕਹਾਂਗਾ ਕਿ ਇਹਨੂੰ ਜਲਦੀ ਤੋਂ ਜਲਦੀ ਪ੍ਰਧਾਨਗੀ ਤੋਂ ਲਾਹੇ ਜਾਵੇ ਉਹ ਕਾਂਗਰਸ ਵਿੱਚੋਂ ਬਿਲਕੁਲ ਬਾਹਰ ਕੱਢਿਆ ਜਾਵੇ ਕਿਉਂ ਕਿ ਐਸੇ ਲੋਕ ਨੇ ਸਮਾਜ ਵਿੱਚ ਐਸੀਆਂ ਗੱਲਾਂ ਕਰਕੇ ਸਮਾਜ ਨੂੰ ਤੋੜਦੇ ਨੇ ਸਮਾਜ ਦੇ ਵਿੱਚ ਫਰਕ ਬੰਦੇ ਨੇ ਸਮਾਜ ਦੇ ਵਿੱਚ ਫਰਕ ਨਾ ਪਵੇ ਜਿਹਾ ਸੇ ਲੋਕ ਨਾ ਹੋਣ ਤੇ ਇਹਨਾਂ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਇਹਨਾਂ ਉਸ ਲਾਕਾ ਦੇ ਪਿੱਛੇ ਜਣਾ ਚਾਹੀਦਾ ਮੈਨੂੰ ਦੇਖੇ ਮੰਗੇ